ਦੋਸਤੋ, ਮੈਂ ਇਸ ਵਕਤ ਗੋਸਟ ਲੇਕ ਦੇ ਵਿੱਚ ਆ, ਮਤਲਬ ਭੂਤਾਂ ਦੀ ਲੇਕ ਆ ਇਹ। ਸ਼ਾਇਦ ਤੁਹਾਨੂੰ ਭੂਤਾਂ ਨਜ਼ਰ ਨਹੀਂ ਆਉਣਾ, ਪਰ ਇਹ ਇੱਕ ਇਹੋ ਜਿਹੀ ਪਾਣੀ ਵਾਲੀ ਜਗ੍ਹਾ ਵੀ ਜਿਹਦੇ ਉੱਤੇ ਬੰਦਾ ਤੁਰ ਸਕਦਾ। ਅਸਲ ਦੇ ਵਿੱਚ ਇਹਨਾਂ ਨੇ ਤਾਂ ਹੁਣ ਤਾਂ ਤੁਹਾਨੂੰ ਦੀਂਹਦਾ ਨਹੀਂ ਹੋਣਾ, ਇੱਥੇ ਜਿਹੜੇ ਅੰਗਰੇਜ਼ ਆਉਂਦੇ ਨਾ, ਇਹ ਪਾਣੀ ਦੇ ਉੱਤੇ ਗੱਡੀਆਂ ਵੀ ਚਲਾਉਂਦੇ ਆ। ਮਾੜਾ ਦਿਖਾਈ ਇੱਧਰ ਪਾਸੇ ਹੁਣ। ਆਹ ਸਾਰਾ ਸਾਰਾ ਇੱਧਰਲੇ ਪਾਸਿਓਂ ਜਿਹੜਾ ਹੈਗਾ ਸਾਰਾ ਸਾਰਾ ਇਹ ਗੱਡੀਆਂ ਉਤਰਦੀਆਂ, ਗੱਡੀਆਂ ਉਤਰ ਕੇ ਆ ਜਿਵੇਂ ਹੁਣ ਤਾਂ ਆਪਾਂ ਦਿਖਾ ਇਹਦਾ ਕੀ ਹੈ ਵੀ ਆਹ ਦੇਖੋ, ਇੱਥੇ ਇੱਕੋ ਟਾਈਮ ਪਾਣੀ ਹੈ। ਆਈ ਓਏ ਰੱਬਾ, ਠੰਡਾ ਹੀ ਬਾਹਲਾ ਹੈ। ਠੀਕ ਹੈ, ਇੱਕ ਪਾਸੇ, ਦੂਜੇ ਪਾਸੇ ਮੰਨ ਲਾ ਆਹ ਹਨਾ ਰੋੜਾ ਇਹਨੂੰ ਮੈਂ ਸੱਟ ਵੀ ਦੇਵਾਂ ਤੇ ਇਹਨੂੰ ਕੁਛ ਨਹੀਂ ਹੋਣਾ, ਇਹ ਡੁੱਬਦਾ ਨਹੀਂ। ਐ ਨਹੀਂ ਡੁੱਬਿਆ, ਪਰ ਇੱਥੇ ਇੱਥੇ ਤਾਂ ਡੁੱਬ ਜਾਣਾ। ਜੇ ਇਹਨੂੰ ਮੈਂ ਥੋੜਾ ਹੋਰ ਮਾਰਾਂ, ਦੇਖਿਆ, ਇੱਕ ਮੈਂ ਹੋਰ ਸੱਟ ਦਿੰਨਾ, ਇਹ ਮੰਨ ਲਾ, ਉਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੱਥੇ ਵੀ ਡੁੱਬਦਾ। ਮਤਲਬ ਕਿ ਇਹਦੇ ਉੱਤੇ ਤੁਰਿਆ ਜਾ ਸਕਦਾ ਯਾਰ, ਤੁਰ ਕੇ ਨਾ ਦੇਖਾਂ। ਪਰ ਜੇ ਦੇਖਿਆ ਜਾਵੇ ਇਹਦਾ ਨਾਂ ਕਿਉਂ ਪਿਆ ਹਨਾ, ਇਹਦੀਆਂ ਦੋ ਧਾਰਨਾਵਾਂ। ਇਹ ਮੈਨੂੰ ਜਿਹੜਾ ਬੰਦਾ ਸਾਡਾ ਇਸ ਵਾਰ ਮੂਵੀ ਬਣਾ ਰਿਹਾ, ਇਹਨੇ ਦੱਸਿਆ। ਇੱਕ ਤਾਂ ਇਹ ਆ ਵੀ ਇੱਥੋਂ ਦੇ ਜਿਹੜੇ ਕਬੀਲੇ ਆ, ਉਹ ਸੋਚਦੇ ਆ ਵੀ ਇਹ ਵੀਰਾਨ ਜਗ੍ਹਾ ਸੀਗੀ ਤੇ ਇੱਥੇ ਜਿਹੜਾ ਹੈਗਾ ਭੂਤਾਂ ਰਹਿੰਦੀਆਂ ਸੀ, ਤਾਂ ਕਰਕੇ ਇਹਦਾ ਨਾਂ ਰੱਖਤਾ ਗੋਸਟ ਲੇਕ। ਠੀਕ ਆ। ਦੂਸਰੇ ਇਹ ਕਹਿੰਦੇ ਆ ਵੀ ਜਿਹੜਾ ਇੱਥੇ ਪਹਿਲਾ ਬੰਦਾ ਰਹਿੰਦਾ ਹੁੰਦਾ ਸੀ, ਉਹਦਾ ਨਾਂ ਗੋਸਟ ਸੀਗਾ, ਤਾਂ ਕਰਕੇ ਰੱਖਤਾ। ਪਰ ਅੱਜ ਕੱਲ ਇਹਦਾ ਮਤਲਬ ਕੀ ਹੈ? ਅੱਜ ਕੱਲ ਇਹਨੂੰ ਇੱਕ ਪਾਣੀ ਰਿਜ਼ਰਵ ਕਰਨ ਵਾਸਤੇ ਇਹ ਲੇਕ ਬਣਾਈ ਹੋਈ ਹੈ। ਮੰਨ ਲਓ ਆਸੇ-ਪਾਸੇ ਦੀਆਂ ਜਿਹੜੀਆਂ ਹੈ 10-12 ਝੀਲਾਂ ਨੂੰ ਮਿਲਾ ਕੇ ਇੱਕ ਵੱਡੀ ਝੀਲ ਬਣਾਈ ਹੋਈ ਆ। ਸਾਹਮਣੇ ਤੁਸੀਂ ਡੈਮ ਬਣਿਆ ਦੇਖ ਸਕਦੇ ਹੋ। ਪਰ ਇੱਥੇ ਇਹ ਹੈ ਵੀ ਇੱਥੇ ਗੋਰਿਆਂ ਦਾ ਪੁੱਠਾ ਕੰਮ ਹੈ, ਠੀਕ ਹੈ। ਜੇ ਤੁਸੀਂ ਦੇਖੋ ਵੀ ਜਿਹੜੀ ਇਹਨਾਂ ਦਾ ਕੈਨੇਡਾ ਦੀਆਂ ਜਿਹੜੀਆਂ ਸਭ ਤੋਂ ਫੇਮਸ ਆ, ਉਹ ਹੈਗੀ ਆਈਸ ਹਾਕੀ। ਆਈਸ ਹਾਕੀ ਮਤਲਬ ਕਿਉਂਕਿ ਲੇਕਸ ਬਹੁਤ ਨੇ, ਇਦਾਂ ਹੀ ਜੰਮ ਜਾਂਦੀਆਂ ਹਨਾ ਸਿਆਲਾਂ ਦੇ ਵਿੱਚ, ਤੇ ਮੁੜ ਕੇ ਇਹਦੇ ਉੱਤੇ ਖੇਡਦੇ ਰਹਿੰਦੇ ਆ। ਤਾਂ ਕਰਕੇ ਆਈਸ ਹਾਕੀ ਦੀ ਟੀਮ ਇਹਨਾਂ ਦੀ ਤਕੜੀ ਆ, ਜਿਵੇਂ ਆਪਣੇ ਗੁੱਲੀ ਡੰਡੇ ਦੀ ਹੋਵੇ ਜਾਂ ਪੰਜਾਬ 'ਚ ਹੋਵੇ ਜਾਂ ਨਾਰਮਲ ਹਾਕੀ ਦੀ ਹੋਵੇ ਹਨਾ। ਤੁਸੀਂ ਦੇਖ ਲਓ ਵੀ ਇੱਥੇ ਆ ਜਿਹੜਾ ਪਾਣੀ ਹੈ, ਜਿਹੜੇ ਜਗ੍ਹਾ ਤੇ ਆਪਾਂ ਖੜੇ ਆ, ਇਹ ਬਿਲਕੁਲ ਦੱਸੀ ਨਹੀਂ, ਗੋਸਟ ਲੇਕ ਦਾ ਨਾਂ ਕੀ ਹੈ, ਜਗ੍ਹਾ ਦਾ ਨਾਂ ਕੀ ਹੈ? ਹਾਂ, ਕੋਕਰੇਨ ਹੈ। ਕੋਕਰੇਨ ਸ਼ਹਿਰ ਹੈ, ਮਤਲਬ ਕੈਲਗਰੀ ਤੋਂ ਨੇੜੇ ਆ। ਕੈਲਗਰੀ 'ਚ ਟੈਂਪਰੇਚਰ ਆ -45 ਡਿਗਰੀ ਤੱਕ ਵੀ ਜਾ ਵੜਦਾ, ਤੇ ਤੁਸੀਂ ਆਹ ਚੀਜ਼ਾਂ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। ਹੁਣ ਮੈਂ ਸੋਚਦਾ ਵੀ ਇਹਦੇ 'ਚ ਮੈਂ ਜਾਵਾਂ ਤੇ ਨਾ ਜਾਵਾਂ, ਹੁਣ ਮੈਨੂੰ ਤੁਸੀਂ ਦੱਸ ਸਕਦੇ ਹੋ। ਪਰ ਫਿਲਹਾਲ ਮੇਰਾ ਦਿਮਾਗ ਤਾਂ ਕਹਿੰਦਾ ਵੀ ਨਾ ਜਾਗੇ, ਪਰ ਦਿਲ ਕਹਿੰਦਾ ਜਾ ਵੜੀਏ। ਪਰ ਦੇਖਦੇ ਆ ਜੇ ਬੰਦੇ ਨੇ ਜਾਣਾ ਹੋਵੇ ਇਹਦੇ ਅੰਦਰ ਕਿੰਨਾ ਕੁ। ਨਹੀਂ ਯਾਰ, ਹਨਾ, ਐਦੂੰ ਵੱਡਾ ਮਾਰ ਕੇ ਦੇਖੀਏ। ਅਸਲ ਦੇ ਵਿੱਚ ਇਹ ਆ ਵੀ ਜੇ ਮੈਂ ਇਹਦੇ ਜਾਊਂਗਾ, ਠੀਕ ਆ, ਪੱਥਰ ਦਾ ਭਾਰ ਤਾਂ ਝੱਲ ਲੂਗੀ, ਜਿਵੇਂ ਆਹ ਦੇਖ ਗਏ, ਪਰ ਬੰਦੇ ਦਾ ਭਾਰ ਸ਼ਾਇਦ ਇਹਨੇ ਨਹੀਂ ਝੱਲਣਾ। ਤੇ ਉੱਥੇ ਲਿਖਿਆ ਹੋਇਆ ਪਹਿਲਾਂ ਡੇਂਜਰ ਤੇ ਵੀ ਜੇ 1 ਮਿੰਟ ਇਹਦੇ ਅੰਦਰ ਰਹੋਗੇ ਤਾਂ ਵਾਟਰ ਸ਼ੌਕ ਹੈ, 10 ਮਿੰਟ ਰਹਿ ਗਏ ਮਸਲ ਚਲੇ ਜਾਣੇ ਆ, ਜੇ ਘੰਟਾ ਰਹਿ ਗਏ ਤਾਂ ਅਨਕੌਂਸ਼ੀਅਸ ਹੋ ਜਾਣਗੇ। ਇਹ ਅੰਗਰੇਜ਼ਾਂ ਵਾਸਤੇ ਆ, ਸਾਡੇ ਵਾਸਤੇ ਤਾਂ ਜਦੋਂ ਪਹਿਲਾ ਪੈਰ ਹੀ ਪੈ ਗਿਆ ਉਦੋਂ ਹੀ ਆਪਣਾ ਕਹਾਣੀ ਖਤਮ ਆ, ਕਿਉਂਕਿ ਅੰਗਰੇਜ਼ਾਂ ਨੂੰ ਤੈਰਨਾ ਆਉਂਦਾ ਵੀਰੇ, ਤੇ ਆਪਾਂ ਪਹਿਲਾਂ ਹੀ ਡੁੱਬ ਜਾਣਾ, ਫਾਇਦਾ ਕੋਈ ਨਹੀਂ ਮੇਰੇ ਹਿਸਾਬ ਨਾਲ। ਜੇ ਤੁਸੀਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਹਿਸਾਬ ਨਾਲ ਆਪਾਂ ਨੂੰ ਨਹੀਂ ਜਾਣਾ ਚਾਹੀਦਾ ਹਨਾ। ਪਰ ਇਹ ਵਧੀਆ ਵਧੀਆ ਵਿਊ ਹੈ ਯਾਰ। ਅਸੀਂ ਤੁਹਾਨੂੰ ਉੱਤੋਂ ਇਧਰਲੇ ਪਾਸੇ ਲਈ ਸਿਮਰਨ, ਇੱਕ ਮਿੰਟ, ਇੱਕ ਚੀਜ਼ ਆਹ ਦੇਖੋ ਯਾਰ, ਵੀ ਕਿੱਥੇ ਕਿੱਥੇ ਬਰਫ਼ ਆਈ ਪਈ ਹੈ। ਇਹਨੂੰ ਕਹਿੰਦੇ ਆ ਗਲੇਸ਼ੀਅਰ ਇੱਕ ਤਰ੍ਹਾਂ ਦਾ, ਠੀਕ ਆ। ਵੈਸੇ ਅੱਧਿਆਂ ਨੂੰ ਨਹੀਂ ਪਤਾ ਹੋਣਾ ਗਲੇਸ਼ੀਅਰ ਕੀ ਹੁੰਦਾ। ਮੰਨ ਲਾ ਬਰਫ਼, ਜੰਮੀ ਹੋਈ ਬਰਫ਼ ਦੇ ਜਿਹੜੀ ਕਿ ਮੰਨ ਲਾ ਕਾਫੀ ਟਾਈਮ ਤੋਂ ਪਈ ਹੋਵੇ, ਉਹਨੂੰ ਗਲੇਸ਼ੀਅਰ ਕਹਿੰਦੇ। ਜਦੋਂ ਪਿਘਲਦਾ, ਜਿਵੇਂ ਹੁਣ ਆਪਾਂ ਨੂੰ ਪਤਾ ਹੀ ਹੈ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ ਮਈ 'ਚ, ਹੈਨਾ, ਤਾਂ ਉੱਥੇ ਆਪਾਂ ਦੇਖਦੇ ਹਾਂ ਵੀ ਗਲੇਸ਼ੀਅਰ ਪਿਘਲਦੇ ਆ ਜਾਂ ਡਿੱਗਦੇ ਆ, ਉਹਨਾਂ ਦਾ ਕੀ ਜਿਹੜਾ ਹੈਗਾ ਪ੍ਰਭਾਵ ਪੈਂਦਾ। ਸੋ ਇਧਰਲੇ ਪਾਸੇ ਤੁਹਾਨੂੰ ਅੱਗੇ ਵਿਊ ਦਿਖਾਉਣੇ ਆ। ਆ ਜਾ ਥੋੜਾ, ਕੋਈ ਨਹੀਂ, ਤੇਜ਼ੀ ਨਾਲ ਆ ਜਾ। ਇਹ ਬੰਦਾ ਜਿਹੜਾ ਨਵਾਂ, ਇਹਨੂੰ ਇੱਥੇ ਮੈਂ ਹਾਇਰ ਕੀਤਾ, ਫਿਲਹਾਲ ਜੌਬ ਦਿੱਤੀ ਹੋਈ ਹੈ ਤੇ ਤਾਂ ਕਰਕੇ ਬੰਦਾ ਹੌਲੀ ਹੌਲੀ ਤਰਦਾ। ਪਰ ਆਹ ਸਾਰਾ ਦਾ ਸਾਰਾ ਜਿੰਨਾ ਵੀ ਤੁਸੀਂ ਦੇਖੋਗੇ, ਹਨਾ, ਪੂਰੀ ਦੀ ਪੂਰੀ ਜਿਹੜੀ ਝੀਲ ਆ ਇਹ ਜੰਮੀ ਹੋਈ ਆ ਯਾਰ। ਤੇ ਇਹ ਇੱਕ ਆਪਾਂ ਕਹੀਏ ਕੈਨੇਡਾ ਦੇ ਵਿੱਚ ਨਾਰਮਲ ਦੀਆਂ ਚੀਜ਼ਾਂ, ਠੀਕ ਆ। ਕੈਨੇਡਾ ਦੇ ਵਿੱਚ ਸਭ ਤੋਂ ਵੱਧ ਦੁਨੀਆ ਦੀਆਂ ਝੀਲਾਂ ਨੇ, ਵਾਟਰ ਰਿਜ਼ਰਵ ਨੇ। ਉਹ ਦੇਖ ਲਓ ਸਾਹਮਣੇ, ਉੱਥੇ ਕੱਲ ਬੈਂਫ ਹੈ, ਹਨਾ, ਇੱਕ ਸ਼ਹਿਰ ਆ ਜਿਹੜਾ ਇਹਨਾਂ ਦਾ, ਤੇ ਉੱਥੇ ਜਾ ਕੇ ਆਏ ਸੀਗੇ। ਸੋ ਫਿਲਹਾਲ ਆਪਾਂ ਜੇ ਥੋੜਾ ਅੱਗੇ ਹੋ ਕੇ ਦਿਖਾਈ ਮਾੜਾ ਜਿਹਾ ਬਾਈ, ਇਹਦੇ ਚ ਕੀ ਆ, ਇਹਦੇ ਚ ਹੁਣ ਆਪਾਂ ਵੜ ਨਹੀਂ ਸਕਦੇ, ਪਰ ਹੁਣ ਸਮਰ ਸ਼ੁਰੂ ਹੋ ਜਾਣਾ ਤਾਂ ਇੱਥੇ ਲੋਕਾਂ ਨੇ ਹੁਣ ਤੈਰਾਕੀ ਸ਼ੁਰੂ ਕਰ ਦੇਣੀ ਹੈ, ਠੀਕ ਹੈ। ਤੇ ਸਿਆਲਾਂ ਦੇ ਵਿੱਚ ਇਹਦੇ ਉੱਤੇ ਗੱਡੀਆਂ ਭਜਾਉਂਦੇ ਨੇ, ਵੀਡੀਓ ਤੁਸੀਂ ਅਕਸਰ ਦੇਖ ਸਕਦੇ ਹੋ ਵੀ ਸੜਕ ਦੇ ਉੱਤੇ ਜਿਹੜਾ, ਸੌਰੀ, ਪਹਿਲਾਂ ਪਾਣੀ ਉੱਤੇ ਗੱਡੀਆਂ ਭਜਾਉਣ ਵਾਲੀ ਇਹ ਲੇਕ ਆ ਜਿਹੜੀ ਤੁਸੀਂ ਦੇਖ ਰਹੇ ਹੋ। ਕਾਰਨ ਆ ਬਾਈ ਇੱਥੇ ਠੰਡ ਇੰਨੀ ਪੈਂਦੀ ਹੈ, ਥੱਲੇ ਵਾਲਾ ਸਾਰਾ ਕੁਝ ਜੰਮ ਜਾਂਦਾ ਹੈ ਨਾ। ਸੋ ਕਿੱਦਾਂ ਲੱਗੀ ਸਾਰੀ ਵੀਡੀਓ, ਜਾਣਕਾਰੀ ਚੰਗੀ ਲੱਗੀ? ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਕੈਲਗਰੀ ਆ ਜਿਹੜਾ ਉਹ ਘੋਨਾ ਮੋਨਾ ਹੀ ਆ ਥੋੜਾ ਜਿਹਾ, ਪਰ ਇਧਰਲੇ ਪਾਸੇ ਨੂੰ ਆਵਾਂਗੇ, ਇੱਧਰ ਨੂੰ ਜਦੋਂ ਜਾਣਾ ਹੈ ਬੈਂਫ ਵਾਲੇ ਪਾਸੇ ਨੂੰ, ਉਧਰਲੇ ਪਾਸੇ ਜਿਹੜੇ ਦਰਖਤ ਆਉਣੇ ਸ਼ੁਰੂ ਹੋ ਜਾਂਦੇ ਹੈ ਨਾ। ਤੇ ਇਹਦੇ ਨਾਲ ਹੀ ਨੇੜੇ ਇਧਰਲੇ ਪਾਸੇ ਨੂੰ ਬੈਂਫ ਹੈ, ਤੇ ਮੈਂ ਇੱਧਰ ਨੂੰ ਗੱਲ ਕਰਾਂ ਤਾਂ ਐਡਮਿੰਟਨ ਆ, ਇੱਧਰਲੇ ਪਾਸੇ ਨੂੰ ਜਿਹੜਾ ਹੈਗਾ ਆਪਣਾ ਜਿਹੜਾ ਜਿੱਥੇ ਕੀ ਉਹਦਾ ਨਾਂ ਯਾਰ ਭੁੱਲ ਗਿਆ, ਕਿਹੜਾ ਪੈਗ ਵਾਲਾ, ਵਿਨੀਪੈਗ ਹੈ ਨਾ, ਉਹ ਵੀ ਨੇੜੇ ਨੇੜੇ ਆ। ਸੋ ਆਪਾਂ ਅਲਬਰਟਾ ਸਟੇਟ ਦੇ ਵਿੱਚ ਆ, ਦੂਜੀ ਸਟੇਟ ਆਪਣੇ ਟੂਰ ਦੀ, ਪਹਿਲੀ ਸੀ ਓਨਟਾਰੀਓ, ਦੂਜੀ ਅਲਬਰਟਾ, ਇਹ ਤੋਂ ਬਾਅਦ ਆਪਾਂ BC ਸ਼ੁਰੂ ਕਰਾਂਗੇ, ਹੈ ਨਾ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਧੰਨਵਾਦ ਤੁਹਾਡਾ।